ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਸਵਾਗਤ ਹੈ ਤੁਹਾਡੇ ਆਪਣੇ YouTube channel Postive Harry Punjab ਤੇ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਦੇਖਣਾ। ਤਾਂ ਦੋਸਤੋ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ Postive Harry Punjab YouTube channel ਨੂੰ ਸਬਸਕ੍ਰਾਈਬ ਕਰ ਲਓ, ਨਾਲ ਵੀਡੀਓ ਨੂੰ ਲਾਈਕ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਤਾਂ ਜੋ ਸਾਰੇ ਦੋਸਤਾਂ, ਸਾਰੇ ਮਿੱਤਰਾਂ ਤੱਕ, ਸਾਰੇ ਕੈਂਡੀਡੇਟ ਤੱਕ ਸਾਰੀ ਇੱਕ ਨਿਊਜ਼ ਵੀਡੀਓ ਪਹੁੰਚ ਸਕੇ। ਠੀਕ ਹੈ ਦੋਸਤੋ। ਤਾਂ ਦੋਸਤੋ, E T T ਦੀ ਕੌਂਸਲਿੰਗ ਦਾ ਸ਼ਡਿਊਲ ਆਊਟ ਹੋ ਚੁੱਕਾ ਹੈ। ਤਾਂ ਦੋਸਤੋ, ਗੱਲ ਕਰੀਏ ਜੋ ਦੋਸਤੋ ਅੱਜ ਤੇਰਾਂ ਦਸ ਦੋ ਹਜ਼ਾਰ ਪੱਚੀ ਨੂੰ E T T ਜੋ ਐਡਮਿਸ਼ਨ ਸੀ, ਉਸ ਦੀ ਕੌਂਸਲਿੰਗ ਬਾਰੇ ਨੋਟਿਸ ਜਾਰੀ ਕਰ ਦਿੱਤਾ ਗਿਆ ਹੈ। ਤਾਂ ਆਪਾਂ ਗੱਲ ਕਰਦੇ ਹਾਂ ਨੋਟਿਸ ਬਾਰੇ। ਪਹਿਲਾਂ ਪੜ੍ਹਦੇ ਹਾਂ ਆਪਾਂ ਉਹਨਾਂ ਦੇ ਨੋਟਿਸ ਬਾਰੇ। ਤਾਂ ਉਹਨਾਂ ਨੇ ਲਿਖਿਆ ਹੋਇਆ ਹੈ ਕਿ State Council of Education Research and Training Punjab ਵੱਲੋਂ ਡਿਪਲੋਮਾ ਇਨ ਐਲੀਮੈਂਟਰੀ ਐਜੂਕੇਸ਼ਨ ਜੋ ਸੈਸ਼ਨ ਪੱਚੀ ਸਤਾਈ ਦੀ ਪਹਿਲੀ ਕੌਂਸਲਿੰਗ ਸੰਬੰਧੀ ਆਮ ਪਬਲਿਕ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਪਹਿਲੀ ਕੌਂਸਲਿੰਗ ਮਿਤੀ ਪੰਦਰਾਂ ਦਸ ਤੋਂ, ਦੋਸਤੋ, ਪੰਦਰਾਂ ਦਸ ਤੋਂ ਲੈ ਕੇ ਸ਼ੁਰੂ ਹੋ ਰਹੀ ਹੈ। ਠੀਕ ਹੈ ਦੋਸਤੋ, ਮਤਲਬ ਕਿ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਤੋਂ ਇਹ ਕੌਂਸਲਿੰਗ ਪਹਿਲੀ ਦੋਸਤੋ ਕੌਂਸਲਿੰਗ ਸ਼ੁਰੂ ਹੋ ਰਹੀ ਹੈ। ਮੈਰਿਟ ਲਿਸਟ ਅਨੁਸਾਰ ਨਿਰਧਾਰਿਤ ਮਿਤੀਆਂ ਨੂੰ ਜ਼ਿਲ੍ਹੇ ਨਾਲ ਸੰਬੰਧ ਜ਼ਿਲ੍ਹਾ ਸਿੱਖਿਆ ਅਤੇ ਸਿਖਲਾਈ ਸੰਸਥਾ ਵਿਖੇ ਸ਼ਾਮਿਲ ਹੋਣਾ ਯਕੀਨੀ ਹੈ। ਦੋਸਤੋ, ਜੋ ਤੁਹਾਡਾ ਜ਼ਿਲ੍ਹਾ ਲੱਗਦਾ ਹੈ, ਜਿੱਥੇ ਤੁਹਾਡਾ ਸਿੱਖਿਆ ਹੈ ਅਤੇ ਉਹ ਸਿਖਲਾਈ ਸੰਸਥਾ ਹੈ, ਉੱਥੇ ਤੁਸੀਂ ਪਹੁੰਚਣਾ ਹੈ। ਵਧੇਰੇ ਜਾਣਕਾਰੀ ਦੋਸਤੋ ਆਪਣੇ site W W dot double S A Punjab org 'ਤੇ ਵਿਜ਼ਿਟ ਜ਼ਰੂਰ ਕਰੋ। ਠੀਕ ਹੈ ਦੋਸਤੋ, ਹੁਣ ਗੱਲ ਕਰਦੇ ਹਾਂ ਦੋਸਤੋ ਆਪਾਂ ਉਹਨਾਂ ਦੇ ਆਪਾਂ ਡੇਟ ਬਾਰੇ। ਠੀਕ ਹੈ ਦੋਸਤੋ, ਕੌਂਸਲਿੰਗ ਬਾਰੇ। ਤਾਂ ਦੋਸਤੋ, ਜੇ ਗੱਲ ਕਰੀਏ ਜੋ ਬੱਚਿਆਂ ਦੀ ਕਿੰਨੇ ਦੇ ਨੰਬਰਾਂ 'ਤੇ ਗਈ ਹੈ ਦੋਸਤੋ, ਜੋ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਕੋਈ ਵੀ ਕੈਟਾਗਰੀ ਦਾ ਬੱਚਾ ਹੈ, ਚਾਹੇ ਐਸ ਸੀ ਹੈ, ਬੀ ਸੀ ਹੈ, ਜਨਰਲ ਹੈ, ਕੋਈ ਵੀ ਕੈਟਾਗਰੀ, ਜਿਸ ਦੇ ਵੀ ਸੱਤਰ ਤੋਂ ਦੋਸਤੋ ਪਲੱਸ ਨੰਬਰ ਹਨ, ਉਹ ਉਹ ਦੋਸਤੋ ਆਪਣੇ ਉਸ ਤਰੀਕ ਨੂੰ ਉੱਥੇ ਪਹੁੰਚ ਜਾਣਾ, ਵਿਜ਼ਿਟ ਕਰਨਾ। ਠੀਕ ਹੈ ਦੋਸਤੋ। ਦੋਸਤੋ, ਨੌ ਵਜੇ ਤੋਂ ਸ਼ੁਰੂ ਹੈ ਤੇ ਲੋਕ ਦੋਸਤੋ ਅੱਠ ਸੌ ਪੱਚੀ ਸਟੂਡੈਂਟ ਇਸ ਵਿੱਚ ਪਹਿਲੀ ਚੋਇਸ ਹੋਏ ਹਨ। ਤੇ ਦੋਸਤੋ, ਜੇ ਗੱਲ ਕਰੀਏ ਆਪਾਂ ਹੁਣ ਦੋਸਤੋ ਸੋਲਾਂ ਦਸ ਨੂੰ ਜੋ ਹੋਏਗਾ ਕੌਂਸਲਿੰਗ ਫਸਟ ਦੀ, ਕੋਈ ਵੀ ਸਾਰੇ ਕੈਟਾਗਰੀ ਦੇ ਬੱਚਿਓ ਜਿਨ੍ਹਾਂ ਦੇ ਵੀ ਪੈਂਹਠ ਤੋਂ ਉਣਹੱਤਰ ਦੇ ਵਿਚਕਾਰ ਨੰਬਰ ਹਨ ਦੋਸਤੋ, ਉਹ ਵੀ ਆਪਣੇ ਉਸ ਜ਼ਿਲ੍ਹੇ ਸੰਸਥਾ 'ਤੇ ਪਹੁੰਚ ਜਾਣਾ। ਦੋਸਤੋ, ਉਹਨਾਂ ਦੀ ਟੋਟਲ ਨੌ ਸੌ ਬਾਹਠ ਸੀਟਾਂ 'ਤੇ ਦੋਸਤੋ ਪੱਕੀਆਂ ਹੋਈਆਂ ਹਨ ਕੌਂਸਲਿੰਗ ਵਿੱਚ। ਠੀਕ ਹੈ ਦੋਸਤੋ, ਹੁਣ ਗੱਲ ਕਰੀਏ ਦੋਸਤੋ ਸਤਾਰਾਂ ਤਰੀਕ ਨੂੰ। ਸਤਾਰਾਂ ਨੂੰ ਵੀ ਦੋਸਤੋ ਸਾਰੇ ਕੈਟਾਗਰੀ ਦੇ, ਭਾਵੇਂ ਐਸਸੀ ਹੋਏ, ਬੀਸੀ ਹੋਏ, ਜਿਨ੍ਹਾਂ ਦੇ ਵੀ ਤਰੇਹਠ ਤੋਂ ਲੈ ਕੇ ਚੌਂਹਠ ਦੇ ਵਿਚਕਾਰ ਨੰਬਰ ਹਨ, ਤਾਂ ਦੋਸਤੋ ਉਹ ਵੀ ਆਪਣੇ ਨੌ ਵਜੇ ਉੱਥੇ ਆਪਣੀ ਜੋ ਵੀ ਤੁਹਾਡੇ ਵਿਜ਼ਿਟ ਕਰ ਲੈਣਾ। ਉੱਥੇ ਆਪਣੇ ਜੋ ਟੋਟਲ ਹੋਣਗੀਆਂ ਚਾਰ ਸੌ ਛਪੰਜਾ ਸੀਟਾਂ ਉਪਲਬਧ ਹੋਈਆਂ ਹਨ। ਠੀਕ ਹੈ ਦੋਸਤੋ, ਹੁਣ ਗੱਲ ਕਰਦੇ ਹਾਂ ਦੋਸਤੋ ਸਤਾਰਾਂ ਨੂੰ। ਦੋਸਤੋ, ਸਤਾਰਾਂ ਅਕਤੂਬਰ ਨੂੰ ਦੋਸਤੋ ਉਹੀ ਦਿਨ ਸਤਾਰਾਂ ਨੂੰ, ਜਿਸ ਦਿਨ ਆਲ ਕੈਟਾਗਰੀ, ਉਸ ਦਿਨ ਹੀ ਤੁਸੀਂ ਦੋਸਤੋ ਜੋ ਵੀ ਬੱਚਾ ਐਸਸੀ ਦਾ ਹੈ, ਜੋ ਬੱਚਾ ਐਸਸੀ ਹੈ, ਆਰ ਓ ਦਾ ਹੈ, ਤਾਂ ਦੋਸਤੋ ਉਸ ਨੂੰ ਜਿਸ ਦੇ ਨੰਬਰ ਉਣਾਹਠ ਤੋਂ ਲੈ ਕੇ ਤਰੇਹਠ ਦੇ ਵਿਚਕਾਰ ਵਿਚਕਾਰ ਹਨ ਨੰਬਰ, ਉਹ ਦੋਸਤੋ ਆਪਣੇ ਉਸ ਦਿਨ ਵਿਜ਼ਿਟ ਕਰ ਲੈਣਾ। ਟੋਟਲ ਚਾਰ ਸੌ ਤਰਾਨਵੇਂ ਸੀਟਾਂ ਉਪਲਬਧ ਹੋਈਆਂ ਹਨ। ਠੀਕ ਹੈ ਦੋਸਤੋ, ਜੇ ਹੁਣ ਦੋਸਤੋ ਗੱਲ ਕਰੀਏ ਤੇਈ ਦਸ ਨੂੰ ਜੇਕਰ ਬੱਚਾ ਐਸ ਸੀ ਐਮ ਬੀ ਨਾਲ ਸੰਬੰਧ ਹੈ ਤਾਂ ਦੋਸਤੋ ਉਹ ਤਰਵੰਜਾ ਤੋਂ ਲੈ ਕੇ ਤਰੇਹਠ ਦੇ ਵਿਚਕਾਰ ਜਿਸ ਦੇ ਨੰਬਰ ਹਨ, ਤਾਂ ਦੋਸਤੋ ਉਸ ਦੀਆਂ ਚਾਰ ਸੌ ਇਕਿਆਸੀ ਸੀਟਾਂ ਉਪਲਬਧ ਹੋਈਆਂ ਹਨ। ਤਾਂ ਦੋਸਤੋ ਨੌ ਵਜੇ ਤੱਕ ਤੋਂ ਪਹਿਲਾਂ, ਮਤਲਬ ਨੌ ਵਜੇ ਤੋਂ ਸਟਾਰਟ ਹੋਏਗੀ ਕੌਂਸਲਿੰਗ, ਉਸ ਤੱਕ ਤੁਸੀਂ ਵਿਜ਼ਿਟ ਕਰ ਲੈਣਾ, ਠੀਕ ਹੈ ਦੋਸਤੋ। ਹੁਣ ਗੱਲ ਕਰਦੇ ਹਾਂ ਦੋਸਤੋ ਐਸ ਸੀ, ਜੋ ਐਕਸ ਸਰਵਿਸਮੈਨ ਹਨ ਜਾਂ ਸਪੋਰਟਸ ਕੋਟੇ ਨਾਲ ਦੋਸਤੋ ਹਨ, ਉਹਨਾਂ ਦੀ ਵੀ ਤੇਈ ਦਸ ਨੂੰ ਹੋਏਗੀ, ਜਿਨ੍ਹਾਂ ਦੇ ਪੰਤਾਲੀ ਤੋਂ ਪਲੱਸ ਨੰਬਰ ਹਨ। ਤੇ ਜੇਕਰ ਤੇਈ ਦਸ ਨੂੰ ਵੀ ਗੱਲ ਕਰੀਏ, ਇਕਨੋਮਿਕਲ ਵੀਕਰ ਸੈਕਸ਼ਨ ਹੋਣਗੇ ਉਹਨਾਂ ਦੇ ਦੋਸਤੋ, ਜਿਨ੍ਹਾਂ ਦੇ ਪੰਜਾਹ ਤੋਂ ਪਲੱਸ ਹਨ, ਤਾਂ ਦੋਸਤੋ ਉਹ ਵੀ ਨੌ ਵਜੇ ਤੋਂ ਤੱਕ ਪਹੁੰਚ ਜਾਣਾ, ਠੀਕ ਹੈ ਦੋਸਤੋ। ਅਲੱਗ-ਅਲੱਗ ਸੀਟਾਂ ਉਪਲਬਧ ਹੋਈਆਂ ਹਨ। ਤਾਂ ਬੀਸੀ ਦੀ ਗੱਲ ਕਰੀਏ ਦੋਸਤੋ, ਚੌਵੀ ਅਕਤੂਬਰ ਨੂੰ ਦੋਸਤੋ ਜੋ ਬੀਸੀ ਕੈਟਾਗਰੀ ਨੂੰ ਸੰਬੰਧ ਰੱਖਦਾ ਹੈ ਦੋਸਤੋ, ਉਸਦੇ ਜਿਸ ਦੇ ਬੱਚੇ ਦੇ ਵੀ ਛਪੰਜਾ ਤੋਂ ਲੈ ਕੇ ਤਰੇਹਠ ਦੇ ਵਿਚਕਾਰ ਵਿਚਕਾਰ ਨੰਬਰ ਹਨ, ਜੋ ਬੱਚਾ ਬੀਸੀ ਨਾਲ ਸੰਬੰਧ ਰੱਖਦਾ ਹੈ, ਉਸ ਦੀ ਟੋਟਲ ਪੰਜ ਸੌ ਛੇ ਸੀਟਾਂ ਉਪਲਬਧ ਹੋਈਆਂ ਹਨ। ਉਹ ਬੱਚਾ ਆਪਣੇ ਉਸ ਜ਼ਿਲ੍ਹਾ ਸੰਸਥਾ ਤੇ ਪਹੁੰਚ ਜਾਣਾ, ਠੀਕ ਹੈ ਦੋਸਤੋ। ਇਸੇ ਤਰ੍ਹਾਂ ਦੋਸਤੋ ਗੱਲ ਕਰੀਏ ਆਪਾਂ ਬੀਸੀ ਐਕਸ ਸਰਵਿਸਮੈਨ ਦੀ, ਚੌਵੀ ਦਸ ਨੂੰ ਹੈ। ਸਾਰਾ ਨੋਟੀਫਿਕੇਸ਼ਨ ਵੇਖ ਲੈਣਾ, ਆਪਣਾ ਟੈਲੀਗ੍ਰਾਮ ਚੈਨਲ ਜ਼ਰੂਰ ਜੁਆਇਨ ਕਰਨਾ, ਆਪਣਾ ਇਸੇ ਵੀਡੀਓ ਡਿਸਕ੍ਰਿਪਸ਼ਨ ਮਿਲ ਜਾਏਗਾ, ਸਾਰਾ ਨੋਟੀਫਿਕੇਸ਼ਨ ਤੁਸੀਂ ਪੜ੍ਹ ਲੈਣਾ। ਚੌਵੀ ਦਸ ਨੂੰ ਹੀ ਜਨਰਲ ਦੇ ਵਿੱਚ ਤੁਸੀਂ ਸਾਰੇ ਕੈਟਾਗਰੀ ਦੇ ਬੱਚੇ ਆਉਂਦੇ ਹਨ, ਉਹਨਾਂ ਦੀ ਛੱਬੀ ਸੀਟਾਂ ਉਪਲਬਧ ਹੋਈਆਂ ਹਨ। ਚੌਵੀ ਦਸ ਨੂੰ ਫਿਜ਼ੀਕਲ ਜੋ ਹੈਂਡੀਕੈਪ ਬੱਚੇ ਹਨ, ਹੈਂਡੀਕੈਪ, ਉਹਨਾਂ ਦੇ ਬੱਚੇ ਤਰੇਹਠ ਸੀਟਾਂ ਉਪਲਬਧ ਹੋਈਆਂ ਹਨ। ਤਾਂ ਦੋਸਤੋ ਮੰਨ ਕੇ ਚੱਲੋ ਦੋਸਤੋ, ਜਿਨ੍ਹਾਂ ਬੱਚਿਆਂ ਦੇ ਨਾਮ ਨਹੀਂ ਆਇਆ ਦੋਸਤੋ, ਉਸ ਤੋਂ ਬਾਅਦ ਸੈਕੰਡ ਲਿਸਟ, ਮਤਲਬ ਸੈਕੰਡ ਕੌਂਸਲਿੰਗ ਵੀ ਸ਼ੁਰੂ ਹੋਏਗੀ, ਅਦਰ ਸੀਟਾਂ ਬਚਦੀਆਂ ਹਨ, ਠੀਕ ਹੈ ਦੋਸਤੋ। ਇਹ ਦੋਸਤੋ ਅਸੀਂ ਆਪਣੇ ਫਸਟ ਕਾਉਂਸਲਿੰਗ, ਤਾਂ I hope ਸਾਰਿਆਂ ਨੂੰ ਵੀਡੀਓ ਕਲੀਅਰ ਨਾਲ ਸਮਝ ਆ ਗਿਆ ਹੋਵੇ। ਜੇਕਰ ਕਿਸੇ ਬੱਚੇ ਨੂੰ ਕੋਈ ਵੀ ਡਾਊਟ ਹੈ ਤਾਂ ਕਮੈਂਟ ਸੈਸ਼ਨ 'ਚ ਪੁੱਛ ਸਕਦਾ ਹੈ। ਇਹ ਸੀ ਆਪਣੀ ਛੋਟੀ ਜਿਹੀ ਵੀਡੀਓ 'ਚ ਸਾਰੀ ਜਾਣਕਾਰੀ। ਨੋਟੀਫਿਕੇਸ਼ਨ ਨੰਬਰ ਟੈਲੀਗ੍ਰਾਮ ਚੈਨਲ ਤੇ ਮਿਲ ਜਾਏਗਾ। ਤਾਂ ਦੋਸਤੋ I hope ਤੁਹਾਨੂੰ ਸਾਰੇ ਸਮਝ ਲੱਗ ਗਈ ਹੋਵੇਗੀ। ਯਾਨੀ ਕਿ ਪਹਿਲੇ ਤਿੰਨ ਦਿਨ ਦੋਸਤੋ, ਮਤਲਬ ਕਿ ਆਲ ਕੈਟਾਗਰੀ ਕੋਈ ਵੀ ਸੰਬੰਧ ਰੱਖਦਾ ਹੈ ਤਾਂ ਉਸ ਦੇ ਜੋ ਇੰਨੇ ਨੰਬਰ ਬਣ ਰਹੇ ਹਨ ਤਾਂ ਉਹ ਕੌਂਸਲਿੰਗ ਲਈ ਐਲੀਜੀਬਲ ਹੈ, ਠੀਕ ਹੈ। ਤਾਂ ਦੋਸਤੋ ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ। ਜੇ ਕਿਸੇ ਨੂੰ ਵੀ ਕੋਈ ਡਾਊਟ ਹੈ ਤਾਂ ਕਮੈਂਟ ਸੈਸ਼ਨ ਜ਼ਰੂਰ ਦੱਸਣਾ, ਜਲਦੀ ਤੁਹਾਨੂੰ ਜਵਾਬ ਮਿਲ ਜਾਏਗਾ। ਇੱਥੇ ਅੱਜ ਦੀ ਵੀਡੀਓ ਖਤਮ ਕਰਦੇ ਹਾਂ, ਧੰਨਵਾਦ ਜੀ।